ਸਵਾਗਤ ਕਰਦੀ ਹਾਂ ਜੀ ਮੈਂ ਸਾਰਿਆਂ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਇਹ ਚਟਨੀ ਬਣਾਵਾਂਗੇ। ਇਹ ਚਟਨੀ ਅੱਜ ਇੱਕ ਨਵੇਂ ਤਰੀਕੇ ਦੀ ਬਣੇਗੀ ਤੇ ਆਓ ਫਿਰ ਵੇਖੀਏ ਇਹ ਚਟਨੀ ਕਿਸ ਚੀਜ਼ ਦੀ ਹੈ। ਚਟਨੀ ਬਣਾਉਣ ਵਾਸਤੇ ਦੇਖੋ, ਮੈਂ ਦੋ ਤਿੰਨ ਪਹਿਲਾਂ ਮਿਰਚਾਂ ਲਈਆਂ ਨੇ, ਇੱਕ ਨਿੰਬੂ ਲਿਆ ਏ। ਇਸੇ ਤਰ੍ਹਾਂ ਤੁਹਾਨੂੰ ਸਾਰਾ ਸਮਾਨ ਦਿਖਾ ਦੇਵਾਂਗੀ। ਚਟਨੀ ਅਸੀਂ ਬਣਾਵਾਂਗੇ ਜੀ ਅਖਰੋਟਾਂ ਦੀਆਂ ਗਿਰੀਆਂ ਦੀ ਤੇ ਵਿੱਚ ਪਾਵਾਂਗੇ ਮੂੰਗਫਲੀ ਦੀਆਂ ਗਿਰੀਆਂ। ਆਹ ਦੇਖੋ, ਰਾਤ ਨੂੰ ਇਹ ਭਿਉਂ ਕੇ ਰੱਖੇ ਹੋਏ ਸੀ। ਅਖਰੋਟ ਦੀਆਂ ਗਿਰੀਆਂ ਜਿਹੜੀਆਂ ਮੈਂ ਭਿਉਂ ਦਿੱਤੀਆਂ ਸੀ ਤੇ ਮੂੰਗਫਲੀ ਦੀਆਂ ਗਿਰੀਆਂ ਵੀ ਭਿਉਂ ਦਿੱਤੀਆਂ ਸੀ। ਇਹ ਬਹੁਤ ਹੀ ਵਧੀਆ ਚਟਨੀ ਬਣਦੀ ਆ ਤੇ ਤੁਸੀਂ ਇਹ ਜਿਹੜੀ ਚਟਨੀ ਆ, ਇਹਨੂੰ ਵੀ ਕਦੀ ਬਣਾ ਕੇ ਖਾ ਕੇ ਵੇਖਿਓ। ਤੇ ਐਸੇ ਤਰ੍ਹਾਂ ਹੀ ਗਿਰੀਆਂ ਵੀ ਜਿਹੜੀਆਂ ਆ, ਇਹਨੂੰ ਵੀ ਫੁੱਲ ਗਈਆਂ ਨੇ। ਆ ਵੇਖੋ, ਕਿੰਨੀ ਪਾਣੀ ਦੇ ਵਿੱਚ ਰਾਤ ਰਾਤ ਫੁੱਲ ਗਈਆਂ ਨੇ ਇਹ। ਹੁਣ ਅਸੀਂ ਧਨੀਆ ਵੀ ਲਿਆ ਏ ਚਟਨੀ ਬਣਾਉਣ ਵਾਸਤੇ, ਥੋੜ੍ਹਾ ਹਰਿਆ ਧਨੀਆ ਲਿਆ ਏ। ਸਭ ਤੋਂ ਪਹਿਲਾਂ ਅਸੀਂ ਇੱਕ ਕੂੰਡਾ ਡੰਡਾ ਲਵਾਂਗੇ, ਉਹਦੇ ਵਿੱਚ ਅਨਾਰਦਾਨਾ ਪਾਵਾਂਗੇ ਇੱਕ ਚਮਚਾ। ਪੀਠਿਆ ਅਨਾਰਦਾਨਾ ਵੀ ਵਰਤ ਸਕਦੇ ਹੋ। ਇਹ ਦੇਖੋ, ਮੈਂ ਮਿਰਚਾਂ ਪਾਈਆਂ ਨੇ ਆਪਣੇ ਲੋੜ ਮੁਤਾਬਕ, ਇੱਕ ਲਾਲ ਮਿਰਚ ਪਾਈ ਆ, ਤਿੰਨ ਹਰੀਆਂ ਪਾਈਆਂ ਨੇ। ਜਿੰਨੀ ਤਿੱਖੀ ਕਰਨੀ ਚਾਹੁੰਦੀ ਚਟਨੀ, ਉਨੀਆਂ ਹੀ ਮਿਰਚਾਂ ਨੇ। ਤੁਸੀਂ ਵੀ ਵੱਧ ਘੱਟ ਕਰ ਸਕਦੇ ਹੋ ਮਿਰਚਾਂ। ਹੁਣ ਹਰਿਆ ਧਨੀਆ ਵੀ ਕੱਟ ਕੇ ਪਾ ਦੇਵਾਂਗੇ। ਇਹ ਚਟਨੀ ਜਿਹੜੀ ਆ, ਜੰਮੂ ਕਸ਼ਮੀਰ ਵੱਲ ਲੋਕ ਬਹੁਤ ਬਣਾ ਕੇ ਖਾਂਦੇ ਨੇ। ਅਖਰੋਟਾਂ ਦੀ ਜਿਹੜੀ ਚਟਨੀ ਆ, ਬਹੁਤ ਹੀ ਵਧੀਆ ਲੱਗਦੀ ਆ। ਇਹ ਪਰੌਂਠਿਆਂ ਨਾਲ ਵੀ ਬੜੀ ਸਵਾਦ ਲੱਗਦੀ ਹੈ, ਚੌਲਾਂ ਨਾਲ ਸਵਾਦ ਲੱਗਦੀ ਹੈ, ਰੋਟੀਆਂ ਨਾਲ ਵੀ ਬਹੁਤ ਟੇਸਟ ਲੱਗਦੀ ਹੈ। ਤੇ ਇਹਨੂੰ ਵੀ ਮੌਕਾ ਦਿਆ ਕਰੋ, ਕਿਉਂਕਿ ਜਿਹੜੀਆਂ ਅਖਰੋਟਾਂ ਦੀਆਂ ਗਿਰੀਆਂ ਹੁੰਦੀਆਂ, ਕਈ ਕਹਿ ਦਿੰਦੇ ਵੀ ਗਰਮ ਹੁੰਦੀਆਂ ਨੇ, ਪਰ ਨਹੀਂ, ਜਦੋਂ ਭਿੱਜ ਜਾਂਦੀਆਂ ਨੇ ਤੇ ਬਹੁਤ ਹੀ ਵਧੀਆ ਤਸੀਰ ਦੀਆਂ ਬਣ ਜਾਂਦੀਆਂ ਨੇ ਇਹ। ਇਹ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਇਹ ਚਟਨੀ ਜਿਹੜੀ ਹੈ, ਡੰਡੇ ਕੂੰਡੇ 'ਚ ਹੀ ਪੀਹ ਕੇ ਦੇਖਿਓ ਕਿੰਨੀ ਬਰੀਕ ਹੋ ਜਾਏਗੀ। ਹੁਣ ਆਪਾਂ ਧਨੀਆ ਵੀ ਕੱਟ ਲਿਆ ਏ। ਇਹ ਗਿਰੀਆਂ ਵੀ ਨਾ ਡੰਡੇ ਕੂੰਡੇ 'ਚ ਹੀ ਪਾ ਦੇਵਾਂਗੇ, ਆਪਣੇ ਕੂੰਡੇ 'ਚ ਪਾ ਦਾਂਗੇ ਤੇ ਡੰਡੇ ਦੇ ਨਾਲ ਇਹਨਾਂ ਨੂੰ ਵੀ ਬਰੀਕ ਕਰਾਂਗੇ।
RIAR FOOD channel ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੁਸੀਂ ਕਹੋਗੇ ਕਿ ਇਹ ਚਟਨੀ ਦੀ ਵੀਡੀਓ, ਇਹ ਧਨੀਆ ਪਾ ਆਪਣਾ, ਸੌਰੀ, ਪੁਦੀਨਾ ਸੁੱਕਾ ਪਾਇਆ ਏ, ਹਰਿਆ ਤੇ ਮਿਲਿਆ ਨਹੀਂ, ਤੇ ਸੁੱਕਾ ਪੁਦੀਨਾ ਜਿਹੜਾ ਆ ਇਹ ਮੈਂ ਪਾ ਦਿੱਤਾ ਚਟਨੀ ਦੇ ਵਿੱਚ। ਇਹਦਾ ਵੀ ਟੇਸਟ ਬਹੁਤ ਹੁੰਦਾ ਹੈ, ਪਰ ਤੁਸੀਂ ਹਰਿਆ ਵੀ ਮਿਲੇ ਤੇ ਉਹ ਵੀ ਪਾ ਸਕਦੇ ਹੋ। ਇਹ ਜਿਹੜੀ ਵੀਡੀਓ ਆ ਇਹਦਾ ਬਣਾਓ, ਇਹ ਤੇ ਮਤਲਬ ਚਟਨੀ ਦੀ ਵੀਡੀਓ ਆ, ਛੋਟੀ ਵੀ ਬਣ ਸਕਦੀ ਸੀ, ਪਰ ਮੈਂ ਸ਼ੋਰਟਸ ਪਾਉਂਦੀ ਨਹੀਂ ਆ, ਮੈਂ ਲੌਂਗ ਵੀਡੀਓ ਹੀ ਪਾਉਂਦੀ ਆ। ਇਸ ਕਰਕੇ ਮੈਂ ਪੂਰਾ ਦਿਖਾਉਂਦੀ ਆ ਕਿ ਮੈਂ ਪੂਰੀ ਚੀਜ਼ ਕੀ ਬਣਾਈ ਹੈ ਤੇ ਬਹੁਤ ਤਰੀਕੇ ਦੇ ਨਾਲ ਚੀਜ਼ ਨੂੰ ਕਿੱਦਾਂ ਬਣਾਇਆ ਗਿਆ ਹੈ। ਤੇ ਇਸ ਕਰਕੇ ਕਿਸੇ ਭੈਣ ਭਰਾ ਨੇ ਵੀ ਵੇਖ ਕੇ ਬਣਾਉਣੀ ਵੀ ਹੋਏ ਤੇ ਉਹਨੂੰ ਪਤਾ ਤੇ ਲੱਗੇ ਵੀ ਕਿਸ ਤਰ੍ਹਾਂ ਚੀਜ਼ ਬਣੀ ਹੋਈ ਆ। ਇਸ ਕਰਕੇ ਮੈਂ ਲੌਂਗ ਵੀਡੀਓ ਦੇ ਵਿੱਚ ਇਹਨੂੰ ਬਦਲ ਦਿੱਤਾ ਹੈ। ਤੇ ਆਹ ਦੇਖੋ, ਟਮਾਟਰ ਵੀ ਪਾਵਾਂਗੇ ਅਸੀਂ ਇਹਦੇ ਵਿੱਚ ਇੱਕ। ਚਟਨੀ ਵਾਕਿਆ ਹੀ ਤੁਸੀਂ ਇੱਦਾਂ ਬਣਾ ਕੇ ਖਾ ਕੇ ਦੇਖਿਓ, ਤੁਸੀਂ ਵਾਕਿਆ ਹੀ ਕਹੋਗੇ ਕਿ ਵਾਕਿਆ ਹੀ ਚੀਜ਼ ਬਣੀ ਹੋਈ ਹੈ। ਇਹ ਗਰਮੀਆਂ ਆ ਗਈਆਂ ਨੇ ਹੁਣ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਟੇਸਟੀ ਲੱਗਣੀਆਂ ਨੇ, ਪਰ ਗਰਮੀਆਂ ਤੋਂ ਪਹਿਲਾਂ ਪਹਿਲਾਂ ਵੀ ਖਾ ਸਕਦੇ ਹੋ। ਧਨੀਆ ਜਿਹੜਾ ਆ ਉਹ ਜਾ ਰਿਹਾ, ਇਸ ਕਰਕੇ ਧਨੀਆ ਦਾ ਕਰਕੇ ਸੀਜ਼ਨ ਹੈਗਾ ਹੁਣ। ਤੇ ਆਪਾਂ ਬਰੀਕ ਕਰਕੇ ਜਿਹੜਾ ਟਮਾਟਰ ਆ ਉਹ ਵੀ ਪਾਵਾਂਗੇ, ਟੇਸਟ ਟਮਾਟਰ ਦਾ ਵੀ ਬਹੁਤ ਆਏਗਾ। ਇਹ ਜਿਹੜੇ ਆ ਜੰਮੂ ਕਸ਼ਮੀਰ ਵੱਲ ਬਹੁਤ ਹੀ ਇਹ ਚਟਨੀ ਜਿਹੜੀ ਆ ਬਣਾਈ ਜਾਂਦੀ ਆ, ਉੱਧਰ ਇਹ ਖਾਈ ਵੀ ਜਾਂਦੀ ਆ। ਅਖਰੋਟਾਂ ਦੀ ਚਟਨੀ ਨੂੰ ਉਹ ਪਹਿਲ ਦਿੰਦੇ ਆ, ਤੇ ਇਹ ਕਰਕੇ ਬਣਾਈ ਹੈ ਚਟਨੀ ਮੈਂ, ਇੱਕ ਨਵੀਂ ਚੀਜ਼ ਹੈ। ਇਸੇ ਤਰ੍ਹਾਂ ਹੀ ਆਪਾਂ ਬਰੀਕ ਕਰ ਲੈਣਾ ਇਹਨੂੰ, ਹੌਲੀ ਹੌਲੀ ਕੁੱਟ ਲੈਣਾ ਆ। ਦੇਖੋ ਚਟਨੀ ਕਿੰਨੀ ਵਧੀਆ ਹੋ ਗਈ ਹੈ, ਕੁੱਟੀ ਗਈ ਹੈ ਇਹ, ਤੇ ਟਮਾਟਰ ਵੀ ਬਰੀਕ ਹੋ ਗਿਆ ਸਾਰਾ। RIAR FOOD channel ਆ ਜੀ ਸਾਡਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਿਆ ਕਰੋ, ਬੜੀਆਂ ਨਵੀਆਂ ਨਵੀਆਂ ਵੀਡੀਓ ਹੁੰਦੀਆਂ ਆ। ਹੁਣ ਦੇਖੋ ਚਟਨੀ ਹੋ ਗਈ ਆ ਬਰੀਕ। ਹੁਣ ਆਪਾਂ ਨਿੰਬੂ ਨਿਚੋੜਾਂਗੇ ਉੱਪਰ। ਕਈ ਵਾਰ ਕੋਈ ਸਬਜ਼ੀ ਘਰ ਦੇ ਵਿੱਚ ਨਹੀਂ ਮੌਜੂਦ ਹੁੰਦੀ ਜਾਂ ਕਿੱਦਾਂ, ਤੇ ਇਹ ਚਟਨੀ ਜਿਹੜੀ ਹੈ ਨਾ, ਇਹ ਸਬਜ਼ੀ ਦੀ ਲੋੜ ਵੀ ਜਿਹੜੀ ਆ ਪੂਰੀ ਕਰ ਦਿੰਦੀ ਹੈ। ਉੱਤੇ ਨਿੰਬੂ ਨਿਚੋੜ ਦੇਵਾਂਗੇ, ਟੇਸਟ ਇਹਦਾ ਹੋਰ ਵੀ ਵੱਧ ਜਾਏਗਾ।
ਇਹ 5-7 ਦਿਨ, 8 ਦਿਨ ਇਹ ਖਰਾਬ ਨਹੀਂ ਹੁੰਦੀ, ਭਾਵੇਂ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ। ਤੇ ਬਹੁਤ ਹੀ ਵਧੀਆ ਚੀਜ਼ ਬਣੀ ਆ। ਇਹ ਜੇ ਨਿੰਬੂ ਨਹੀਂ ਹੁੰਦਾ ਤੇ ਅਮਚੂਰਾ ਵੀ ਪਾ ਸਕਦੇ ਹੋ, ਪਰ ਅਨਾਰਦਾਨਾ ਵੀ ਪਾ ਸਕਦੇ ਹੋ। ਅਨਾਰਦਾਨਾ ਬਹੁਤ ਵਧੀਆ, ਅਨਾਰਦਾਨਾ ਤੇ ਪਾਉਣਾ ਹੀ ਚਾਹੀਦਾ ਨਾ ਇਹਦੇ 'ਚ। ਥੋੜ੍ਹਾ ਜਿਹਾ ਨਮਕ ਪਾਵਾਂਗੇ ਸਵਾਦ ਅਨੁਸਾਰ। ਚਿੱਟੇ ਵਾਲਾ ਨਮਕ ਪਾ ਦਿੱਤਾ ਮੈਂ, ਥੋੜ੍ਹਾ ਜਿਹਾ ਅਸੀਂ ਕਾਲਾ ਵੀ ਪਾਵਾਂਗੇ। ਇਹ ਕਾਲਾ ਨਮਕ ਹੈ। ਨਮਕ ਸਵਾਦ ਅਨੁਸਾਰ ਹੀ ਪਾਉਣਾ ਆ। ਇਹ ਲਾਸਟ ਵਿੱਚ ਮੈਂ ਨਮਕ ਪਾਇਆ, ਸਾਰੀ ਚਟਨੀ ਜਿਹੜੀ ਆ ਕੁੱਟੀ ਗਈ ਆ ਤਾਂ, ਕਿਉਂਕਿ ਕੂੰਡੇ ਦੇ ਵਿੱਚ ਚਟਨੀ ਕੁੱਟਦਿਆਂ ਨਮਕ ਜਿਹੜਾ ਬਾਅਦ 'ਚ ਹੀ ਪਾਉਣਾ ਚਾਹੀਦਾ ਆ। ਨਮਕ ਦੇ ਨਾਲ ਨਾ ਪਾਣੀ ਪਾਣੀ ਹੋ ਜਾਂਦਾ ਚਟਨੀ ਦੇ ਵਿੱਚ, ਇਸ ਕਰਕੇ ਇਹ ਬਾਅਦ ਵਿੱਚ ਹੀ ਪਾਉਣਾ ਚਾਹੀਦਾ। ਲਓ ਜੀ, ਚਟਨੀ ਤਿਆਰ ਹੋ ਗਈ ਆ, ਬਹੁਤ ਵਧੀਆ। ਤੇ ਆਪਾਂ ਹੁਣ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਆ। ਇਹ ਜਿਹੜੀਆਂ ਵੀਡੀਓ ਪੈਂਦੀਆਂ ਆ, ਪੂਰੀ ਵੀਡੀਓ ਵੇਖਿਆ ਕਰੋ, ਤਾਂ ਹੀ ਤੁਹਾਨੂੰ ਪਤਾ ਚੱਲ ਸਕੇ ਕਿ ਤੁਸੀਂ ਜਿਹੜੀ ਵੀਡੀਓ ਵੇਖਦੇ ਹੋ, ਇਹਦੇ ਮਤਲਬ ਬਣੀ ਹੋਈ ਵੀਡੀਓ ਆ, ਇਹਦੇ ਹੀ ਆਪਾਂ ਚੀਜ਼ ਬਣਾਵਾਂਗੇ ਤੇ ਇਸ ਤਰ੍ਹਾਂ ਹੀ ਬਣੂਗੀ। ਜਦੋਂ ਅੱਧ 'ਚੋਂ ਤੁਸੀਂ ਵੇਖਦੇ ਵੇਖਦੇ ਛੱਡ ਦਿੰਦੇ ਹੋ ਨਾ, ਉਹ ਫਿਰ ਕੁਛ ਵੀ ਪਤਾ ਨਹੀਂ ਲੱਗਦਾ, ਜਾਂ ਸਬਜ਼ੀ ਹੋਵੇ ਭਾਵੇਂ ਚਟਨੀ ਹੋਵੇ, ਉਹ ਚੀਜ਼ ਤੇ ਬਣਦੀ ਨਹੀਂ ਫਿਰ। ਆਹ ਦੇਖੋ, ਕੋਈ ਡੱਬੀ ਦੇ ਵਿੱਚ ਪਾ ਕੇ ਤੁਸੀਂ ਕਿਸੇ ਚੀਜ਼ ਨਾਲ ਵੀ ਇਹਨੂੰ ਵਰਤ ਸਕਦੇ। ਇਹ ਨਹੀਂ ਮੈਂ ਕਹਿੰਦੀ ਕਿ ਰੋਟੀਆਂ ਨਾਲ ਹੀ, ਇਹਨੂੰ ਪਕੌੜਿਆਂ ਨਾਲ ਖਾਧੀ ਜਾ ਸਕਦੀ ਹੈ, ਕਿਸੇ ਚੀਜ਼ ਨਾਲ ਵੀ ਤੁਸੀਂ ਖਾ ਸਕਦੇ ਹੋ। ਬਹੁਤ ਵਧੀਆ ਟੇਸਟੀ ਬਣੀ ਆ ਇਹ। ਇਹ ਦੇਖੋ, ਡੱਬੀ ਦੇ ਵਿੱਚ ਪਾ ਕੇ ਜਿੰਨੇ ਦਿਨ ਮਰਜ਼ੀ ਕੱਢ ਸਕਦੇ ਹੋ, ਇਹ ਨਹੀਂ ਕਿ ਇਹਨੇ ਖਰਾਬ ਹੋ ਜਾਣਾ, ਖਰਾਬ ਨਹੀਂ ਹੁੰਦੀ। ਲਓ ਜੀ, ਚਟਨੀ ਬਣ ਕੇ ਅਖਰੋਟਾਂ ਦੀ ਚਟਨੀ ਤਿਆਰ ਹੋ ਗਈ ਹੈ। ਤੁਸੀਂ ਵੀ ਇਹੋ ਜਿਹੀ ਬਣਾ ਕੇ ਖਾਇਆ ਕਰੋ ਜੀ। RIAR FOOD ਨੂੰ ਜ਼ਰੂਰ ਯਾਦ ਰੱਖਿਆ ਕਰੋ। RIAR FOOD channel ਆ ਜੀ ਸਾਡਾ ਯੂਟਿਊਬ 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD channel ਵੱਲੋਂ ਸਭ ਨੂੰ ਗੁੱਡ ਬਾਏ।